ਜੈਕਾਰਾ ਦਾਦਾ ਹਾਥੀ ਰਾਮ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, ਬਾਰਾਂ ਅਕਤੂਬਰ ਦਿਨ ਐਤਵਾਰ ਹਰ ਸਾਲ ਦੀ ਤਰ੍ਹਾਂ ਗੁਰੂ ਘਰ ਦੇ ਵਿੱਚ ਦੀਵਾਲੀ ਮੇਲਾ ਮਨਾਇਆ ਜਾ ਰਿਹਾ ਹੈ। ਇਹ ਜਿਹੜਾ ਦੀਵਾਲੀ ਮੇਲਾ ਹੈ ਸਾਧ ਸੰਗਤ ਜੀ, ਪਿਛਲੇ ਸਾਲਾਂ ਦੇ ਨਾਲੋਂ ਸੰਗਤ ਦੇ ਦੇਖਣਯੋਗ ਹੋਵੇਗਾ। ਇਹਦੇ ਵਿੱਚ ਦੀਵਾਲੀ ਮੇਲੇ ਦੇ ਵਿੱਚ ਰਾਗੀ ਢਾਡੀ, ਬੱਚਿਆਂ ਦੀਆਂ ਖੇਡਾਂ ਔਰ ਹੋਰ ਬਹੁਤ ਸਾਰੇ ਪ੍ਰੋਗਰਾਮ ਗੁਰੂ ਘਰ ਦੇ ਵਿੱਚ ਦੀਵਾਲੀ ਮੇਲੇ ਦਿਨ ਐਤਵਾਰ ਨੂੰ ਕੀਤੇ ਜਾਣਗੇ। ਉਸ ਦਿਨ ਜਿਹੜੀਆਂ ਸੰਗਤਾਂ ਗੁਰੂ ਘਰ ਦੇ ਵਿੱਚ ਆਪਣੀਆਂ ਕੋਈ ਸੇਵਾਵਾਂ ਲੈਣੀਆਂ ਚਾਹੁੰਦੀਆਂ ਹਨ, ਕੋਈ ਸੇਵਾ ਲੈਣੀ ਚਾਹੁੰਦੇ ਹੈ, ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਅਖੰਡ ਪਾਠ ਦੀ ਸੇਵਾ ਲੈਣੀ ਹੈ, ਕੋਈ ਫਰੂਟ ਦੀ, ਕੋਈ ਲੰਗਰਾਂ ਦੀ ਸੇਵਾ ਲੈਣੀ ਹੈ, ਕੋਈ ਚਾਹ ਪਕੌੜਿਆਂ ਦੀ ਸੇਵਾ ਲੈਣੀ ਹੈ, ਕੋਈ ਟੈਂਟ ਦੀ, ਕੋਈ ਡੀਜੇ ਦੀ ਸੇਵਾ ਲੈਣੀ ਹੈ, ਉਹ ਸੰਗਤ ਪ੍ਰਬੰਧਕ ਕਮੇਟੀ ਦੇ ਨਾਲ, ਚੇਅਰਮੈਨ ਸਾਹਿਬ ਦੇ ਨਾਲ ਜਾਂ ਮਾਸਟਰ ਜੋਗਿੰਦਰ ਜੀ ਜਾਂ ਪ੍ਰਬੰਧਕ ਕਮੇਟੀ ਦੇ ਕਿਸੇ ਵੀ ਮੈਂਬਰ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹਨ, ਉਹਨਾਂ ਨਾਲ ਫੋਨ ਤੇ ਸੰਪਰਕ ਕਰ ਸਕਦੇ ਹਨ। ਔਰ ਮੈਂ ਇੱਕ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਸੰਗਤ ਜੀ ਵੀ ਸਾਡੇ ਇਸ ਵਾਰ ਦੀਵਾਲੀ ਮੇਲੇ ਦੇ ਉੱਪਰ ਜਿਹੜੀ ਲੰਗਰ ਦੀ ਸੇਵਾ ਲਈ ਆ, ਬੰਗਿਆਂ ਤੋਂ ਸਾਡੇ ਰਾਜੂ ਬੰਗਾ ਜੀ ਹੁਣਾਂ ਦੇ ਪਰਿਵਾਰ ਨੇ, ਜਿਨ੍ਹਾਂ ਦੇ ਭੈਣ ਭਰਾ ਬਾਹਰਲੇ ਮੁਲਕ ਦੇ ਵਿੱਚ ਨੇ, ਇਸ ਪਰਿਵਾਰ ਨੇ ਰਾਜੂ ਬੰਗਾ ਜੀ ਹੁਣਾਂ ਨੇ ਦੀਵਾਲੀ ਮੇਲੇ ਦੇ ਉੱਪਰ ਲੰਗਰ ਦੀ ਸੇਵਾ ਲਈ ਆ। ਪ੍ਰਬੰਧਕ ਕਮੇਟੀ ਤੁਹਾਡੇ ਉੱਤੇ ਦਾ ਧੰਨਵਾਦ ਕਰਦੀ ਆ। ਔਰ ਸਾਡੇ ਸੁਰਜੀਤ ਸਿੰਘ ਜੀ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਨੇ ਲੁਧਿਆਣੇ ਤੋਂ, ਉਹਨਾਂ ਨੇ ਖੀਰ ਦੀ ਤੇ ਫਰੂਟ ਦੀ ਸੇਵਾ ਲਈ ਆ। ਪ੍ਰਬੰਧਕ ਕਮੇਟੀ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਇਸੇ ਤਰ੍ਹਾਂ ਹੋਰ ਵੀ ਜਿਹੜੀ ਸੰਗਤ ਗੁਰੂ ਘਰ ਦੇ ਵਿੱਚ ਦੀਵਾਲੀ ਮੇਲਾ ਜਿਹੜਾ ਬਾਰਾਂ ਅਕਤੂਬਰ ਨੂੰ ਆਪਾਂ ਮਨਾਉਣਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਲੈਣੀ ਚਾਹੁੰਦੇ ਆ ਤਾਂ ਪ੍ਰਬੰਧਕ ਕਮੇਟੀ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਸੋ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।